Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਹੜੀਆਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਪਿਆਰਿਓ, ਉਹ ਬੇਨਤੀਆਂ ਬਹੁਤ ਹੀ ਵਾ ਕਮਾਲ ਨੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਆਪਾਂ ਸਮਝਣਾ ਹੈ, ਜਿਨ੍ਹਾਂ ਚੀਜ਼ਾਂ ਨੂੰ ਆਪਾਂ ਵਿਚਾਰਨਾ ਹੈ, ਉਹ ਹੈ ਬੇਗਮਪੁਰਾ ਜਾਂ ਫਿਰ ਇੰਝ ਕਹਿ ਲਓ ਸੱਚਖੰਡ ਮੁਕਤੀ ਦਾ ਘਰ, ਜਿਸ ਦੇ ਵਿੱਚ ਬਹੁਤ ਵੱਡੀ ਕਿਰਪਾ, ਬਹੁਤ ਵੱਡੀ ਰਹਿਮਤ ਜਿਹੜੀ ਹੈ ਉਹ ਸਤਿਗੁਰਾਂ ਦੀ ਛੁਪੀ ਹੋਈ ਹੈ। Baba attar singh ji ਮਹਾਂਪੁਰਖਾਂ ਨੇ ਕਿਸ ਤਰ੍ਹਾਂ ਇਸ ਚੀਜ਼ ਨੂੰ ਪ੍ਰਤੱਖ ਦਿਖਾਇਆ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸੀਪਲ ਗੰਗਾ ਸਿੰਘ ਜੀ ਬਾਰੇ ਆਪ ਜੀ ਸਾਰਿਆਂ ਨੇ ਸੁਣਿਆ ਹੋਏਗਾ, ਵਿਚਾਰਿਆ ਹੋਏਗਾ। ਪ੍ਰਿੰਸੀਪਲ ਗੰਗਾ ਸਿੰਘ ਬਹੁਤ ਇੱਕ ਸੁਲਝੀ ਹੋਈ ਸ਼ਖਸੀਅਤ ਸੀ। ਪ੍ਰਿੰਸੀਪਲ ਗੰਗਾ ਸਿੰਘ ਦੇ ਮਨ ਦੇ ਵਿੱਚ ਕਦੀ ਵੀ ਕੋਈ ਦਵੈਤ ਭਾਵਨਾ ਜਿਹੜੀ ਹੈ ਉਹ ਨਹੀਂ ਆਈ ਸੀ। ਸਾਧ ਸੰਗਤ, ਬਹੁਤ ਵੱਡੀ ਹਸਤੀ ਦੇ ਮਾਲਕ ਸੀ, ਬਹੁਤ ਵੱਡੇ ਵਿਦਵਾਨ ਸੀ ਪ੍ਰਿੰਸੀਪਲ ਗੰਗਾ ਸਿੰਘ। ਉਹਨਾਂ ਦੀਆਂ ਕਈ ਲਿਖਤਾਂ ਜਿਹੜੀਆਂ ਨੇ ਉਹ ਸਾਡੇ ਤੱਕ ਪਹੁੰਚੀਆਂ ਨੇ। ਸਾਧ ਸੰਗਤ, ਜਿਵੇਂ ਆਪਾਂ ਵੇਖਦੇ ਹਾਂ ਤੇ ਪ੍ਰਿੰਸੀਪਲ ਗੰਗਾ ਸਿੰਘ ਜਿਹੜੇ ਸੀ ਬਹੁਤ ਸੁਲਝੇ ਹੋਏ ਇਨਸਾਨ ਸੀ, ਬਹੁਤ ਜ਼ਿਆਦਾ ਵੱਡੀ ਹਸਤੀ ਦੇ ਮਾਲਕ ਸੀ। ਪ੍ਰਿੰਸੀਪਲ ਗੰਗਾ ਸਿੰਘ ਇੱਕ ਵਾਰ ਕਹਿੰਦੇ ਬੈਠੇ ਸੀ ਪਟਿਆਲਾ ਪਤੀ ਰਾਜੇ ਦੇ ਕੋਲ, ਤੇ ਸਾਧ ਸੰਗਤ ਉੱਥੇ Baba attar singh ji ਮਹਾਂਪੁਰਖ ਵੀ ਪਹੁੰਚੇ ਹੋਏ ਸਨ। ਤੇ ਕਈ ਵਿਦਵਾਨਾਂ ਨੇ ਇਸ ਘਟਨਾ ਦਾ ਜ਼ਿਕਰ ਹਿਮਾਚਲ ਦੇ ਵਿੱਚ ਵੀ ਕੀਤਾ ਹੈ। ਪਰ ਚਲੋ ਗੱਲ ਜਿਹੜੀ ਹੈ, ਮੇਨ ਮਕਸਦ ਆਪਣਾ ਕੀ ਹੈ, ਉਹ ਮੇਨ ਮਕਸਦ ਆਪਣਾ ਇਹ ਹੈ ਕਿ ਅਸਲ ਜਿਹੜੀ ਚੀਜ਼ ਹੈ ਨਾ ਵਿੱਚੋਂ ਉਹਨੂੰ ਸਮਝਣਾ। ਗੁਰਮੁਖ ਪਿਆਰਿਓ, ਪ੍ਰਿੰਸੀਪਲ ਗੰਗਾ ਸਿੰਘ ਪੁੱਤਰ ਤਰਲੋਚਨ ਸਿੰਘ ਇਹਨਾਂ ਦੇ ਪਿਤਾ ਦਾ ਨਾਮ ਸੀਗਾ। ਤੇ ਜਦੋਂ ਕਹਿੰਦੇ ਜਲਿਆਂਵਾਲਾ ਕਾਂਡ ਹੋਇਆ ਤਾਂ ਪ੍ਰਿੰਸੀਪਲ ਗੰਗਾ ਸਿੰਘ ਬਟਾਲਾ ਦੇ ਤਹਿਸੀਲਦਾਰ ਸਨ, ਕਿਉਂਕਿ ਇਹਨਾਂ ਦਾ ਪਿਛੋਕੜ ਜਿਹੜਾ ਨਾ ਉਹ ਕਾਫੀ ਵਿਚਾਰਨ ਵਾਲਾ ਹੈ। ਉਸ ਸਮੇਂ ਉਹਨਾਂ ਨੂੰ ਅੰਗਰੇਜ਼ ਸਰਕਾਰ ਨੇ ਹੁਕਮ ਜਾਰੀ ਕੀਤਾ ਸੀ ਕਿ ਜਲਿਆਂਵਾਲਾ ਬਾਗ ਜਦੋਂ ਕਾਂਡ ਹੋਇਆ ਨਾ, ਜਲਿਆਂਵਾਲੇ ਬਾਗ ਦੇ ਵਿੱਚ ਮਾਰੇ ਗਏ ਸਾਰੇ ਵਿਅਕਤੀਆਂ ਦੀ ਜਾਇਦਾਦ ਦੀ ਨਿਲਾਮੀ ਕੀਤੀ ਜਾਵੇ। ਇਹ ਹੁਕਮ ਮੰਨਣ ਤੋਂ ਇਹਨਾਂ ਨੇ ਇਨਕਾਰ ਕਰ ਦਿੱਤਾ ਸੀ। ਉਹਨਾਂ ਨੂੰ ਫਿਰ ਨੌਕਰੀ ਤੋਂ ਹਟਾ ਦਿੱਤਾ ਗਿਆ। ਗੰਗਾ ਸਿੰਘ ਅਕਾਲੀ ਪੱਤਰਿਕਾ ਅਖਬਾਰ ਦਾ ਸੰਪਾਦਕ ਰਹਿ ਚੁੱਕੇ ਨੇ ਤੇ ਉਹਨਾਂ ਨੇ ਅਜੀਤ ਅਖਬਾਰ ਵੀ ਸ਼ੁਰੂ ਕਰਕੇ 5 ਸਾਲਾਂ ਤੱਕ ਚਲਾਈ ਸੀ। ਇਹ ਪ੍ਰਿੰਸੀਪਲ ਗੰਗਾ ਸਿੰਘ ਹੋਰਾਂ ਦਾ ਜੀਵਨ ਹੈ ਸਾਧ ਸੰਗਤ। ਔਰ ਬਹੁਤ ਵੱਡੀ ਉਹਨਾਂ ਦੀ ਦੇਣ ਹੈ, ਬਹੁਤ ਵੱਡੀ ਉਹਨਾਂ ਦੀ ਜਿਹੜੀ ਆਪਾਂ ਕਹਿ ਲਈਏ ਵੀ ਜੀਵਨ ਹੈ ਉਹਨਾਂ ਦਾ। ਬਹੁਤ ਸੋਹਣੇ ਲੈਕਚਰ, ਬਹੁਤ ਸੋਹਣੀਆਂ ਸਫਲਤਾਵਾਂ ਤੇ 12 ਮਾਹ ਸਟੀਕ, ਬੰਦੀ ਛੋੜ, ਜੀਵਨ ਕਿਰਨਾਂ, ਜਨਤਾ ਦੇ ਵਿੱਚ ਕਿਵੇਂ ਬੋਲੀਏ, ਬਹੁਤ ਸੋਹਣੀਆਂ ਚੀਜ਼ਾਂ ਨੇ ਉਹਨਾਂ ਦੀਆਂ ਜੋ ਪ੍ਰਿੰਸੀਪਲ ਗੰਗਾ ਸਿੰਘ ਨੇ ਸਾਨੂੰ ਲਿਖ ਕੇ ਦਿੱਤੀਆਂ ਨੇ। Baba attar singh ji ਮਹਾਂਪੁਰਖਾਂ ਦੇ ਨਾਲ ਉਹਨਾਂ ਦਾ ਕਹਿੰਦੇ ਮਿਲਾਪ ਹੁੰਦਾ ਹੈ। ਜਦੋਂ ਉਹਨਾਂ ਦਾ ਮਿਲਾਪ ਹੁੰਦਾ ਨਾ, ਤਾਂ ਉਸ ਵਕਤ ਜਿਹੜੀ ਅਸਲ ਗੱਲ ਸੀ ਕਹਿੰਦੇ ਉਹ ਫਿਰ ਸਾਹਮਣੇ ਆਈ। ਤੇ ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਸਾਹਮਣੇ ਬੈਠੇ ਸਟੇਜ ਤੇ ਕਥਾ ਕਰ ਰਹੇ ਸੀ, Baba attar singh ji ਸੰਗਤ ਵਿੱਚ ਬੈਠ ਕੇ ਸੁਣ ਰਹੇ ਸੀ। ਬੇਗਮਪੁਰਾ ਦੀ ਗੱਲ ਆਈ, ਮੁਕਤੀ ਦੀ ਗੱਲ ਆਈ ਕਿ ਸਤਿਗੁਰੂ ਕਿਸ ਤਰ੍ਹਾਂ ਕਿਰਪਾ ਕਰਦਾ ਹੈ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਉਦੋਂ ਫਿਰ ਮੁਕਤੀ ਪ੍ਰਾਪਤ ਹੁੰਦੀ ਹੈ, ਜਿਹਨੂੰ ਮੋਕਸ਼ ਵੀ ਕਿਹਾ ਜਾਂਦਾ ਹੈ, ਜਿਹਨੂੰ ਬੇਗਮਪੁਰਾ ਆਪਾਂ ਕਹਿੰਦੇ, ਜਿਹਨੂੰ ਆਪਾਂ ਸੱਚਖੰਡ ਕਹਿ ਦਿੰਦੇ ਹਾਂ। ਸਤਿਗੁਰੂ ਫਿਰ ਸੱਚਖੰਡ ਲੈ ਜਾਂਦੇ ਨੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਪਰੇ ਦਾ ਲੋਕ ਹੈ ਜਿਹੜਾ ਸਾਧ ਸੰਗਤ, ਉਹ ਉਹਦੇ ਦਰਸ਼ਨ ਫਿਰ ਹੋ ਜਾਂਦੇ ਨੇ, ਸਤਿਗੁਰੂ ਆਪ ਹੀ ਕਿਰਪਾ ਕਰਦੇ ਨੇ। ਜਦੋਂ ਕਹਿੰਦੇ ਇਹ ਸਾਰੀ ਵਿਆਖਿਆ ਕਰਕੇ ਪ੍ਰਿੰਸੀਪਲ ਗੰਗਾ ਸਿੰਘ ਸਟੇਜ ਤੋਂ ਥੱਲੇ ਉਤਰੇ ਤੇ ਉਸ ਵਕਤ ਕਹਿੰਦੇ Baba attar singh ji ਮਹਾਂਪੁਰਖਾਂ ਨੇ ਜਦੋਂ ਆਣ ਕੇ ਮਿਲਣ ਲੱਗੇ ਨਾ, ਮਹਾਂਪੁਰਖਾਂ ਨੇ ਕਹਿੰਦੇ ਉਹਨਾਂ ਦੇ ਹੱਥ ਫੜ ਲਏ। ਕਹਿੰਦੇ ਨੇ ਪ੍ਰਿੰਸੀਪਲ ਗੰਗਾ ਸਿੰਘ ਜੀ, ਤੁਸੀਂ ਕਦੇ ਆਪ ਦਰਸ਼ਨ ਕੀਤੇ ਨੇ? ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਉਸੇ ਵਕਤ ਦੋਵੇਂ ਹੱਥ ਜੋੜ ਕੇ ਮਹਾਂਪੁਰਖਾਂ ਦੇ ਚਰਨਾਂ ਕੋਲ ਬਹਿ ਗਏ। ਕਹਿੰਦੇ ਮਹਾਂਪੁਰਖੋ, ਮੈਂ ਆਪ ਦਰਸ਼ਨ ਨਹੀਂ ਕੀਤੇ, ਮੈਂ ਤਾਂ ਸ਼ਬਦਾਂ ਦੇ ਵਿੱਚ ਹੀ ਇਹਨਾਂ ਚੀਜ਼ਾਂ ਦਾ ਵਿਸਥਾਰ ਕਰ ਸਕਦਾ, ਇਹਨਾਂ ਚੀਜ਼ਾਂ ਨੂੰ ਬਿਆਨ ਕੀਤਾ ਹੈ, ਕੋਸ਼ਿਸ਼ ਕੀਤੀ ਆ ਮੈਂ, ਪਰ ਮੈਂ ਕਦੇ ਦਰਸ਼ਨ ਨਹੀਂ ਕੀਤਾ। ਮਹਾਂਪੁਰਖਾਂ ਨੇ ਕਹਿੰਦੇ ਉਸੇ ਵਕਤ ਉਹਨਾਂ ਦੇ ਜਿਵੇਂ ਹੱਥ ਫੜੇ ਸੀ, ਉਹਨਾਂ ਨੂੰ ਨੇਤਰ ਬੰਦ ਕਰਨ ਨੂੰ ਕਹਿਤਾ ਤੇ ਕਹਿੰਦੇ ਉਹਨਾਂ ਦੇ ਮਸਤਕ ਤੇ ਹੱਥ ਰੱਖਿਆ। ਕਈ ਵਿਦਵਾਨਾਂ ਨੇ ਇਹ ਵੀ ਜ਼ਿਕਰ ਕੀਤਾ ਜੀ, ਕਈ ਕਹਿੰਦੇ ਵੀ ਉਹਨਾਂ ਦਾ ਨੇਤਰ ਬੰਦ ਕਰਨ ਲਈ ਕਿਹਾ। ਜਦੋਂ ਕਹਿੰਦੇ ਉਹਨਾਂ ਨੂੰ ਨੇਤਰ ਬੰਦ ਕਰਨ ਲਈ ਕਿਹਾ ਨਾ, ਤੇ ਕਹਿੰਦੇ ਪ੍ਰਿੰਸੀਪਲ ਗੰਗਾ ਸਿੰਘ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਮੈਂ ਸੱਚਖੰਡ ਦੇ ਵਿੱਚ ਆ ਗਿਆ ਹੋਵਾਂ, ਜਿੱਥੇ ਦੁਨੀਆਂਦਾਰੀ ਦਾ ਕੋਈ ਰੌਲਾ ਨਹੀਂ, ਜਿੱਥੇ ਕੋਈ ਝਗੜੇ ਨਹੀਂ, ਚਾਰੇ ਪਾਸੇ ਪਰਮਾਤਮਾ ਦਾ ਪ੍ਰਕਾਸ਼ ਹੈ ਤੇ ਹਰ ਪਾਸੇ ਜਿਹੜਾ ਉਹਦੇ ਨਾਮ ਦੇ ਡੰਕੇ ਵੱਜ ਰਹੇ ਨੇ। ਕਹਿੰਦੇ ਬਹੁਤ ਮਨ ਨੂੰ ਸ਼ਾਂਤੀ ਹੈ, ਇੱਦਾਂ ਲੱਗ ਰਿਹਾ ਵੀ ਜਿਵੇਂ ਮੈਂ ਕਿਸੇ ਹੋਰ ਦੁਨੀਆ ਦੇ ਵਿੱਚ, ਜਿਹਦਾ ਇਸ ਦੁਨੀਆ ਨਾਲ ਕੰਪੈਰੀਜ਼ਨ ਕਰਨਾ ਬਹੁਤ ਮੁਸ਼ਕਲ ਹੈ। ਉਹ ਪਰਮਾਤਮਾ ਜਿੱਥੇ ਐਟੋਮੈਟਿਕ ਜਿਹੜਾ ਆਪਣੇ ਮਨ ਦੀ ਦਸ਼ਾ ਬਦਲਦੀ ਹੈ, ਆਪਣੇ ਮਨ ਦੀ ਦਸ਼ਾ ਜਿਹੜੀ ਹੈ ਨਾ ਉਹ ਇਸ ਕਦਰ ਬਦਲਦੀ ਹੈ ਤੇ ਆਪਣਾ ਮਨ ਕਹਿੰਦਾ ਹੈ ਵੀ ਗੁਰੂ ਗੁਰੂ ਜਪ, ਵਾਹਿਗੁਰੂ ਵਾਹਿਗੁਰੂ ਜਪ, ਕਿਸੇ ਹੋਰ ਗੱਲ ਵੱਲ ਤੂੰ ਧਿਆਨ ਨਾ ਦੇ, ਤੇਰਾ ਧਿਆਨ ਕਿਧਰੇ ਹੋਰ ਜਾਵੇ ਨਾ। ਕਹਿੰਦੇ ਐਸੀ ਕਿਰਪਾ, ਐਸੀ ਰਹਿਮਤ। ਜਦੋਂ ਕਹਿੰਦੇ ਅੱਖਾਂ ਖੋਲ੍ਹੀਆਂ ਤੇ ਸਾਹਮਣੇ ਮਹਾਂਪੁਰਖ, ਕਹਿੰਦੇ ਵੀ ਪ੍ਰਿੰਸੀਪਲ ਗੰਗਾ ਸਿੰਘ ਉਸੇ ਵਕਤ ਚਰਨਾਂ 'ਚ ਡਿੱਗ ਪਏ। ਕਹਿੰਦੇ ਨੇ ਵੀ ਮਹਾਂਪੁਰਖੋ ਕਿਰਪਾ ਕਰ ਦਿਓ, ਮਹਾਂਪੁਰਖੋ ਰਹਿਮਤ ਕਰ ਦਿਓ, ਬਹੁਤ ਸਮਾਂ ਜਿਹੜਾ ਹੈ ਹੋ ਗਿਆ, ਬਹੁਤ ਸਮਾਂ ਹੋ ਗਿਆ। ਬੇਗਮਪੁਰਾ ਦੇ ਦਰਸ਼ਨ ਇਸ ਤਰ੍ਹਾਂ ਫਿਰ ਮਹਾਂਪੁਰਖਾਂ ਨੇ ਕਰਵਾਏ ਪ੍ਰਿੰਸੀਪਲ ਗੰਗਾ ਸਿੰਘ ਹੋਰਾਂ ਨੂੰ। ਸੋ ਜਦੋਂ ਬੇਗਮਪੁਰਾ ਦੇ ਦਰਸ਼ਨ ਹੋਏ, ਪ੍ਰਿੰਸੀਪਲ ਗੰਗਾ ਸਿੰਘ ਕਹਿੰਦੇ ਉਸੇ ਵਕਤ ਨਿਹਾਲ ਹੋ ਗਏ, ਉਸੇ ਵਕਤ ਉਹਨਾਂ ਤੇ ਬੜੀ ਵੱਡੀ ਕਿਰਪਾ ਹੋਈ। ਸਾਧ ਸੰਗਤ, ਇਹ ਹੈ ਮਹਾਂਪੁਰਖਾਂ ਦਾ ਜੀਵਨ, ਇਹ ਹੈ ਮਹਾਂਪੁਰਖਾਂ ਦੀ ਕਿਰਪਾ। ਸਾਧ ਸੰਗਤ, ਜਿਹਦੇ ਤੇ ਕਿਰਪਾ ਹੋ ਜਾਏ ਤੇ ਜਿਹਦੇ ਤੇ ਰਹਿਮਤ ਹੋ ਜਾਏ ਤੇ ਸਾਧ ਸੰਗਤ ਉਹ ਫਿਰ ਇਸ ਤਰ੍ਹਾਂ ਉਹਨੂੰ ਸਭ ਕੁਝ ਦਿਖ ਜਾਂਦਾ, ਸਾਫ਼-ਸਾਫ਼ ਨਜ਼ਰ ਆ ਜਾਂਦਾ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਆਪ ਕਹਿੰਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਤਿਗੁਰੂ ਕਹਿੰਦੇ ਜਿਹੜਾ ਖੋਜਦਾ ਹੈ ਬਸ ਉਹਨੂੰ ਪ੍ਰਾਪਤ ਹੁੰਦਾ ਹੈ, ਤੇ ਜਿਹੜਾ ਕਹਿੰਦੇ ਇਸ ਚੀਜ਼ ਨੂੰ ਖੋਜਦਾ ਹੈ ਉਹਨੂੰ ਪ੍ਰਾਪਤ ਹੁੰਦਾ ਹੈ, ਉਹ ਜਾਣ ਵੀ ਲੈਂਦਾ, ਉਹ ਸਾਰਾ ਕੁਝ ਜਾਣਦਾ ਹੈ। ਤੇ ਕਹਿੰਦੇ ਜਿਹੜਾ ਇਸ ਚੀਜ਼ ਨੂੰ ਸਮਝਦਾ ਨਹੀਂ, ਕਹਿੰਦੇ ਉਹਦੇ ਲਈ ਫਿਰ ਸਾਰਾ ਕੁਝ ਬੇਅਰਥ ਹੀ ਹੈ। ਸਤਿਗੁਰ ਨੇ ਵੀ ਕਿਹਾ, ਜੋ ਚੀਜ਼ਾਂ ਬ੍ਰਹਿਮੰਡ ਦੇ ਵਿੱਚ ਨੇ, ਤੇਰੇ ਸਰੀਰ ਦੇ ਵਿੱਚ ਨੇ, ਤੈਨੂੰ ਤਾਂ ਸਮਝ ਆਏਗੀ ਜਦੋਂ ਤੂੰ ਖੋਜੇਂਗਾ। ਤੇ ਜਦੋਂ ਤੂੰ ਇਹਨਾਂ ਚੀਜ਼ਾਂ ਨੂੰ ਖੋਜ ਲਿਆ, ਫਿਰ ਤੈਨੂੰ ਸਮਝ ਪੈ ਜਾਏਗੀ ਪਰੇ ਦਾ ਲੋਕ, ਉਹ ਜਿਹੜਾ ਸੱਚਖੰਡ ਹੈ ਨਾ, ਉਹ ਕਿਸ ਤਰ੍ਹਾਂ ਦਾ ਹੋਏਗਾ। ਤੂੰ ਇਕੱਲੀ ਉਹਦੀ ਵਿਚਾਰਧਾਰਾ ਨਾਲ ਨਾ ਜੁੜ, ਉਹਦੇ ਅਸਲ 'ਚ ਦਰਸ਼ਨ ਕਰਨੇ ਆ ਨਾ ਤੈਂ, ਜੇ ਅਸਲ ਦਰਸ਼ਨ ਕਰਨੇ ਆ, ਕਹਿੰਦੇ ਫਿਰ ਤੈਨੂੰ ਜੁੜਨਾ ਪਏਗਾ ਉਹਦੇ ਨਾਲ, ਤੈਨੂੰ ਥੋੜ੍ਹਾ ਜਿਹਾ ਨਜ਼ਰ ਆਉਣਾ ਪਏਗਾ। ਜਦੋਂ ਤੂੰ ਗੁਰੂ ਦੇ ਸ਼ਬਦ ਦੀ ਕਮਾਈ ਕਰੇਗਾ ਤੇ ਕਹਿੰਦੇ ਕਿਸੇ ਮਹਾਂਪੁਰਖ ਦੀ, ਕਿਸੇ ਬੰਦਗੀ ਵਾਲੇ ਦੀ ਜੇ ਸੰਗਤ ਕਰੇਗਾ, ਤਾਂ ਕਹਿੰਦੇ ਤੈਨੂੰ ਫਿਰ ਸਮਝ ਪਏਗੀ। ਗੁਰੂ ਨੇ ਤੇਰੇ ਤੇ ਐਸੀ ਕਿਰਪਾ ਕਰਨੀ ਹੈ, ਮੇਰੇ ਪਾਤਸ਼ਾਹ ਨੇ ਤੇਰੇ ਤੇ ਐਸੀ ਕਿਰਪਾ ਕਰਨੀ ਹੈ। ਸਾਧ ਸੰਗਤ, ਇਹ ਹੁੰਦੀਆਂ ਨੇ ਚੀਜ਼ਾਂ, ਇਹ ਹੁੰਦੀਆਂ ਨੇ ਬਹੁਤ ਸੋਹਣੀਆਂ ਚੀਜ਼ਾਂ ਜਿਹਨੂੰ ਆਪਾਂ ਸਮਝ ਸਕਦੇ ਹਾਂ ਵੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਨਿਵਾਜਦੇ ਨੇ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਏ। ਸ਼ਬਦ ਨਾਲ ਮਨ ਨੂੰ ਸੁਧਾਰਿਆ ਜਾ ਸਕਦਾ ਹੈ, ਸ਼ਬਦ ਨਾਲ ਮਨ ਤੇ ਕਿਰਪਾ ਹੁੰਦੀ ਹੈ ਸਾਧ ਸੰਗਤ। ਇਹ ਮਹਾਂਪੁਰਖਾਂ ਨੇ ਸਭ ਤੋਂ ਵੱਡੀ ਚੀਜ਼, ਕਿਉਂਕਿ ਸ਼ਬਦ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਨੂੰ ਬਦਲਿਆ, ਸ਼ਬਦ ਦੇ ਨਾਲ ਹੀ ਜੀਵਨ ਨੂੰ ਸੁਧਾਰਿਆ ਤੇ ਇੰਨੀ ਕੁ ਉਹਨਾਂ ਨੇ ਜੀਵਨ ਦੇ ਵਿੱਚ ਕਮਾਈ ਕੀਤੀ ਤੇ ਕਿਸੇ ਨੂੰ ਵੀ ਉਹ ਸੱਚਖੰਡ ਦੇ ਦਰਸ਼ਨ ਕਰਵਾ ਸਕਦੇ ਸੀ। ਪ੍ਰਿੰਸੀਪਲ ਗੰਗਾ ਸਿੰਘ ਨੂੰ ਉਹਨਾਂ ਨੇ ਪ੍ਰਤੱਖ ਹੀ ਦਿਖਾਇਆ ਤੇ ਸਾਧ ਸੰਗਤ ਕਹਿੰਦੇ ਉਸ ਤੋਂ ਬਾਅਦ ਪ੍ਰਿੰਸੀਪਲ ਗੰਗਾ ਸਿੰਘ ਨੇ ਫਿਰ ਅਜਿਹੀਆਂ ਲਿਖਤਾਂ ਲਿਖੀਆਂ, ਅਜਿਹੀਆਂ ਰਚਨਾ ਕੀਤੀਆਂ ਜਿਹੜੀਆਂ ਸਾਡੇ ਤੱਕ ਅੱਜ ਬਾਖੂਬੀ ਪਹੁੰਚਦੀਆਂ ਨੇ, ਜਿਨ੍ਹਾਂ ਨੂੰ ਆਪਾਂ ਪੜ੍ਹਦੇ ਹਾਂ। ਇਹ ਹੁੰਦੀ ਹੈ ਕਿਰਪਾ। ਬੰਦਗੀ ਵਾਲੇ ਦਾ ਸਾਥ ਕੀਤਾ, ਸੰਗ ਕੀਤਾ ਤੇ ਸਾਧ ਸੰਗਤ ਉਹਨਾਂ ਨੇ ਮਾੜਾ ਜਿਹਾ ਟੱਚ ਕੀਤਾ ਤੇ ਸਭ ਕੁਝ ਪ੍ਰਤੱਖ ਦਿਖਾਤਾ। ਕਹਿੰਦੇ ਅੰਤਰੀਵ ਗਿਆਨ ਹੋ ਗਿਆ ਹੋਵੇ, ਵੀ ਗਿਆਨ ਦੇ ਵਿੱਚ ਵਾਧਾ ਕਰਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।